ਉਹ ਲਾਗੇ ਰਹੇ, ਉਹਦਾ ਆਵਾਜ਼ ਨਹੀਂ ਹੋਣੀ ਨਾ, ਆਵਾਜ਼ ਆਉਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਾਜ਼ਾਰ 'ਚ ਲੰਘ ਰਿਹਾ ਸੀ ਤਾਂ ਭਾਈ ਸਾਹਿਬ ਮਿਲੇ ਨੇ, ਭਾਈ ਕਵਲਜੀਤ ਸਿੰਘ ਨਾਂ ਇਹਨਾਂ ਦਾ, ਜ਼ੋਮੈਟੋ ਦੇ ਵਿੱਚ ਜੌਬ ਕਰਦੇ ਨੇ, ਆਪਣੀ ਕਿਰਤ ਕਰਦੇ ਆ। ਪਰ ਜਿਹੜੀ ਵੇਖਣ ਵਾਲੀ ਚੀਜ਼ ਆ, ਜਿਹਦੇ ਕਰਕੇ ਮੈਨੂੰ ਵੀਡੀਓ ਬਣਾਉਣੀ ਪਈ, ਮੇਰਾ ਮਨ ਕੀਤਾ ਕਿ ਮੈਸੇਜ ਜਿਹੜਾ ਵਾ ਕਨਵੇ ਕਰਾਂ, ਕਿਉਂਕਿ ਬਹੁਤ ਵਾਰ ਵੇਖਣ ਨੂੰ ਮਿਲਦਾ ਵੀ ਸਾਨੂੰ ਫੋਨ ਆਉਂਦੇ ਨੇ ਬਹੁਤ ਥਾਵਾਂ ਤੋਂ ਜੀ, ਸਾਡੀ ਪੱਗ ਲਾਹਤੀ, ਸਾਡੀ ਦਸਤਾਰ ਲਾਹਤੀ, ਸਾਡੇ ਕੇਸਾਂ ਨੂੰ ਹੱਥ ਪਾ ਲਿਆ। ਉਹਦਾ ਕਾਰਨ ਕੀ ਹੁੰਦਾ ਪਤਾ? ਤੁਸੀਂ ਸ਼ਸਤਰਧਾਰੀ ਨਹੀਂ ਹੁੰਦੇ। ਤੇ ਸਿੰਘ ਆਪਣੀ ਕਿਰਤ ਕਰ ਰਿਹਾ, ਪਰ ਕਿਰਤ ਕਰਨ ਦੇ ਨਾਲ ਨਾਲ ਸਿੰਘ ਨੇ ਸ਼ਸਤਰ ਜਿਹੜੇ ਗੁਰੂ ਦਾ ਹੁਕਮ ਆ ਨਾ, ਉਹ ਪਾਏ ਹੋਏ ਨੇ। 3 ਫੁੱਟੀ ਰੱਖੀ ਹੋਈ ਹੈ, ਖੰਡਾ ਰੱਖਿਆ ਹੋਇਆ। ਕਿਸੇ ਦੀ ਜੁਰਤ ਨਹੀਂ ਹੈਗੀ ਕਿ ਸਿੰਘ ਦੇ ਕੇਸਾਂ ਨੂੰ, ਦਸਤਾਰ ਨੂੰ ਹੱਥ ਪਾ ਜਾਊਗਾ। ਗੰਡਾਸੀ ਰੱਖੀ ਹੋਈ ਹੈ, ਖੰਜਰ ਪਾਇਆ ਹੋਇਆ ਵਾ, ਕਿਹਦੀ ਜੁਰਤ ਆ ਆ ਕੇ ਦਸਤਾਰ ਲਾਹੂਗਾ ਸਿੰਘ ਦੀ? ਕੁੱਟ ਪਤਾ ਕਿਉਂ ਖਾਂਦੇ ਆ? ਜਦੋਂ ਅਸੀਂ ਗੁਰੂ ਦੇ ਹੁਕਮ ਤੋਂ ਬਾਗੀ ਹੋ ਜਾਂਦੇ ਆ, ਅਸੀਂ ਗੁਰੂ ਦੇ ਹੁਕਮ ਤੇ ਚੱਲਦੇ ਨਹੀਂ, ਸ਼ਸਤਰ ਨਹੀਂ ਪਾਉਂਦੇ, ਸ਼ਰਮ ਮਹਿਸੂਸ ਕਰਦੇ ਆ। ਬਹੁਤ ਇਹ ਕਿਰਪਾਨਾਂ ਪਾਉਂਦੇ ਕਵਲਜੀਤ ਸਿੰਘ, ਛੋਟੀ ਛੋਟੀਆਂ ਨਾ, ਇੱਥੇ ਪੈਂਟ ਚੜਾਈਆਂ ਹੁੰਦੀਆਂ ਨੇ।
2-2 ਇੰਚ ਦੀਆਂ।
2-2 ਇੰਚ ਦੀਆਂ। ਫਿਰ ਕੁੱਟ ਕਿਉਂ ਪੈਂਦੀ ਹੈ? ਫਿਰ ਕਹਿੰਦੇ ਸਾਡੀਆਂ ਪੱਗਾਂ ਲਾਹਤੀਆਂ ਜੀ। ਹਾਂਜੀ। ਤੇ ਸ਼ਸਤਰ ਪਾਇਆ ਹੋਊਗਾ, ਅੱਜ 10 ਬੰਦੇ ਗਲ ਪੈ ਜਾਣਾ, ਮੈਨੂੰ ਭਰੋਸਾ ਵਾ ਗੁਰੂ ਦੇ ਉੱਤੇ, ਇਹ ਸਿੰਘ ਲਾਗੇ ਨਹੀਂ ਲੱਗਣ ਦਿੰਦਾ, ਕਿਉਂਕਿ ਸ਼ਸਤਰ ਪਾਇਆ ਹੋਇਆ ਵਾ। ਕਦੀ ਕਿਸੇ ਨੇ ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ?
ਨਹੀਂ, ਨਹੀਂ।
ਵੈਸੇ ਨਾ ਸਤਿਕਾਰ ਹੀ ਕਰਦੇ ਹੋਣਗੇ।
ਹਾਂਜੀ, ਸਤਿਕਾਰ ਹੀ ਕਰਦੇ ਆ।
ਇਹ ਜਲਵਾ ਵਾ ਸ਼ਸਤਰ ਦਾ, ਇਹ ਪ੍ਰਕਾਸ਼ ਸ਼ਸਤਰ ਦਾ, ਤੁਹਾਨੂੰ ਦਸਾਂ ਪਾਤਸ਼ਾਹ ਨੇ ਬਖਸ਼ਿਆ। ਪਲੱਸ ਅੱਜ ਦੇ ਸਮੇਂ 'ਚ ਅਸੀਂ ਮਾਡਰਨ ਹੋ ਗਏ ਨਾ, ਮਾਡਰਨ ਹੋਣ ਦੇ ਨਾਲ ਤੇ ਹੁਣ ਇਹ ਸਿੰਘ ਕਿਹੜਾ ਬਾਣੇ 'ਚ, ਸਿਵਲ ਦੇ ਵਿੱਚ ਆ, ਪਰ ਸ਼ਸਤਰ ਪਾਇਆ ਹੋਇਆ, ਕੋਈ ਸ਼ਰਮ ਤਾਂ ਨਹੀਂ ਮਹਿਸੂਸ ਹੁੰਦਾ?
ਨਹੀਂ, ਨਹੀਂ।
ਸੰਗ ਤਾਂ ਨਹੀਂ ਲੱਗਦੀ?
ਮਾਣ ਮਹਿਸੂਸ ਹੁੰਦਾ ਜੀ।
ਮਾਣ ਮਹਿਸੂਸ ਹੁੰਦਾ।
ਅਸੀਂ ਖਾਲਸੇ ਮਹਾਰਾਜ ਦੀ ਕਿਰਪਾ ਨਾਲ ਸਿੰਘ ਸਜੇ ਆ ਤੇ ਸ਼ਸਤਰ
ਮਹਾਰਾਜ ਨੇ ਬਖਸ਼ਿਸ਼ ਕੀਤੀ। ਹਾਂਜੀ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਸ਼ਸਤਰਧਾਰੀ ਹੋਵੋ, ਦਸਤਾਰਧਾਰੀ ਹੋਵੋ, ਕੇਸਾਧਾਰੀ ਹੋਵੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤਾਂ ਹੀ ਸਾਡਾ ਛੁਟਕਾਰਾ ਹੋਣਾ। ਤੇ ਕੁੱਟ ਫਿਰ ਪੈ ਰਹੀ ਆ, ਉਹ ਫਿਰ ਪੈਂਦੀ ਰਹਿਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।